ਇਹ ਇਹ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਬੱਚੇ ਆ ਜੀ।
ਕਿੰਨੇ ਕੇ ਹਾਲਾਤ ਖਰਾਬ ਹੈ?
ਬਹੁਤ ਡੈਡਲੀ ਐਕਸੀਡੈਂਟ ਹੋਇਆ ਹੈ ਤੇ ਇਹਦੇ ਵਿੱਚ ਕੁਝ ਬੱਚਿਆਂ ਦੇ ਹਤਾਹਤ ਹੋਣ ਦੀ ਵੀ ਹੈ ਸਾਡੇ ਕੋਲ ਇਨਫੋਰਮੇਸ਼ਨ। ਐਗਜ਼ੈਕਟ ਗਿਣਤੀ ਜਿਹੜੀ ਹੈ ਉਹ ਐਸਐਮਓ ਸਾਹਿਬ ਨਾਲ ਤਾਲਮੇਲ ਕਰਕੇ ਜਿਹੜੀ ਹੈ ਬਾਅਦ ਵਿੱਚ ਤੁਹਾਨੂੰ ਦੱਸ ਦਿਆਂਗੇ। ਫਿਲਹਾਲ ਤਾਂ ਇਹੀ ਹੈ ਕਿ ਜਿਹੜੀ ਗੱਡੀ ਹੈ ਉਹ ਡੈਮੇਜ ਹੈ, ਗੱਡੀ ਦਾ ਡਰਾਈਵਰ ਵੀ ਸਕੂਲ ਵਾਲਾ ਜਿਹੜਾ ਹੈ ਉਹ ਹੀ is no more.
Sir, ਇਹ ਗੱਡੀ ਬੱਚਿਆਂ ਨੂੰ ਸਕੂਲ ਚੋਂ ਲੈ ਕੇ ਆ ਰਹੀ ਸੀਗੀ?
ਹਾਂਜੀ, ਪ੍ਰਾਈਮਾ ਫੇਸੀ ਇਹੀ ਲੱਗ ਰਿਹਾ ਵੀ ਇਹ ਗੱਡੀ ਜਿਹੜੀ ਹੈ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਆ ਰਹੀ ਸੀ।
ਕੁਝ ਪਤਾ ਲੱਗਿਆ ਜੀ ਕਿਹੜੇ ਸਕੂਲ ਦੀ ਹੈ ਗੱਡੀ?
ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਲਈ ਇਹ ਬੱਚੇ ਸੀਗੇ ਜੀ ਇਹ, ਲੇਕਿਨ ਇਹ ਪ੍ਰਾਈਵੇਟਲੀ ਓਨਡ ਗੱਡੀ ਲੱਗ ਰਹੀ ਹੈ, ਤੋਂ ਹਲੇ ਇਨਕੁਆਇਰੀ ਚੱਲ ਰਹੀ ਹੈ ਇਸ ਤੇ।
ਨਾ ਨਾ, ਚਲੋ ਸਰ, ਸਰ ਸਰ, ਇਸ ਵਕਤ ਤੁਸੀਂ ਆਏ ਹੋ ਜੀ ਬੱਚਿਆਂ ਦੇ ਹਾਲਾਤ ਨੂੰ ਦੇਖਣ ਦੇ ਲਈ, ਕੀ ਤੁਹਾਡੇ ਕੋਲ ਜਾਣਕਾਰੀ ਹੈ?
ਬਹੁਤ ਦੁਖਦਾਈ ਘਟਨਾ ਜੀ, ਬਹੁਤ ਦਰਦਨਾਕ ਜਿਹੜੀ ਹੈਗੀ ਆ ਤੁਸੀਂ ਇਹ ਹਾਦਸਾ ਹੋਇਆ। ਇਨੋਵਾ ਦਾ ਐਕਸੀਡੈਂਟ ਹੋਇਆ ਜੀ ਅਹ ਟਿੱਪਰ ਦੇ ਨਾਲ ਹੈਡ ਔਨ, ਔਰ ਟਿੱਪਰ ਵਾਲੇ ਦੀ ਗਲਤੀ ਸੀ ਜੋ ਪਤਾ ਲੱਗਿਆ ਹੈਗਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ, ਬਹੁਤ ਛੋਟੇ ਛੋਟੇ ਬੱਚੇ ਸੀ। ਇੱਕ ਤਾਂ ਮੈਂ ਉੱਪਰ ਦੇਖ ਕੇ ਆਇਆ, ਮੇਰੇ ਕੋਲ ਬੱਚਾ ਮੁਸ਼ਕਲ ਨਾਲ ਸੱਤ ਅੱਠ ਸਾਲ ਦਾ ਹੋਣਾ ਜੀ। ਤੇ ਛੇ ਜਿਹੜੇ ਬੱਚੇ ਆ ਉਹ ਮਤਲਬ ਚਾਰ ਉੱਥੇ ਮੌਕੇ ਤੇ ਜੀ, ਇੱਕ ਇੱਥੇ ਹਸਪਤਾਲ ਚ ਆ ਕੇ ਤੇ ਇੱਕ ਅਹ, ਜਿਹੜਾ ਹੈਗਾ ਆਪਣੇ ਅਮਰ ਹਸਪੀਟਲ ਦੇ ਵਿੱਚ, ਤੇ ਇੱਕ ਡਰਾਈਵਰ, ਸੱਤ ਬੰਦਿਆਂ ਦੀ ਜਿਹੜੀ ਜਾਨ ਗਈ ਹੈ ਇਹਦੇ 'ਚ। ਬਹੁਤ ਦਰਦਨਾਕ ਹਾਦਸਾ ਜੀ, ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਉਹਨਾਂ ਪਰਿਵਾਰਾਂ ਨਾਲ ਹੈ। ਅਸੀਂ ਦੁੱਖ ਦੀ ਘੜੀ 'ਚ ਨਾਲ ਖੜੇ ਹਾਂ, ਬਾਕੀਆਂ ਦਾ ਇਲਾਜ ਕਰ ਰਹੇ ਹਾਂ, ਉਹਦੇ ਵਾਸਤੇ ਇਲਾਜ ਵੀ ਕਰ ਰਹੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਆ ਉਹ ਜਲਦੀ ਸਿਹਤਯਾਬ ਹੋਣ। ਤੇ ਦੋ ਬੱਚਿਆਂ ਦਾ ਹੈਡ ਇੰਜਰੀ, ਉਹਨਾਂ ਦਾ ਸੀਟੀ ਸਕੈਨ ਹੋ ਰਿਹਾ, ਨਿਊਰੋ ਸਰਜਨ ਸਾਰਾ ਕੁਝ ਇੱਥੇ ਬੰਦੋਬਸਤ ਹੈਗਾ ਜੀ। ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਜਾ ਰਿਹਾ, ਇਸ ਤੋਂ ਬਾਅਦ ਉਹ ਦੇਖ ਕੇ ਫਿਰ ਮੈਂ ਅਮਰ ਵਿੱਚ ਜਾਵਾਂਗਾ ਤੇ ਉਹਨਾਂ ਦਾ ਸਾਰਾ ਇਲਾਜ ਦਾ ਬੰਦੋਬਸਤ ਕਰ ਰਹੇ ਆ ਜੀ, ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ। ਬਾਕੀ ਵੀ ਜਿਹੜਾ ਹੈਗਾ ਵੀ ਅੱਗੇ ਤੋਂ ਇਹ ਵਾਕਿਆ ਨਾ ਹੋਵੇ, ਉਹ ਵੀ ਅੱਜ ਜ਼ਿਲ੍ਹਾ ਪ੍ਰਸ਼ਾਸਨ ਇਸ ਵੇਲੇ ਸਾਰਾ ਬਿਜ਼ੀ ਹੈ ਜੀ, ਟਿੱਪਰ ਵਾਲਾ ਡਰਾਈਵਰ ਭੱਜਿਆ ਹੋਇਆ, ਤੇ ਕੱਲ ਨੂੰ ਫਿਰ ਮੈਂ ਸਾਰਾ ਜਿਹੜਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਹੈਗੇ ਆ ਉਹ ਸਾਰੇ ਅਸੀਂ ਵੀ ਅੱਗੇ ਤੋਂ ਕੀ ਕਰੀਏ ਤਾਂ ਕਿ ਇਹੋ ਜਿਹਾ ਦਰਦਨਾਕ ਹਾਦਸਾ ਮੁੜ ਕੇ ਨਾ ਹੋਵੇ। ਔਰ ਇਹਨਾਂ ਪਰਿਵਾਰਾਂ ਦੇ ਨਾਲ ਅਹ, ਮੇਰੀ ਦਿਲ ਦੀ ਹਮਦਰਦੀ ਹੈ ਜੀ, ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ, ਬਹੁਤ ਅਸਹਿ ਦੁੱਖ ਹੈ ਜੀ।
ਹੁਣ ਤੱਕ ਦੀ ਕੀ ਕਾਰਵਾਈ ਹੋਈ ਹੈ ਸਰ, ਤੁਹਾਡੇ ਤੱਕ ਕੀ ਪਹੁੰਚਾਈ ਗਈ ਹੈ?
ਦੇਖੋ, ਅਜੇ ਤੱਕ ਤਾਂ ਕਾਰਵਾਈ ਇਹ ਹੈ ਵੀ ਉਹਨਾਂ ਨੂੰ ਇੱਕ ਤਾਂ ਬੱਚਿਆਂ ਨੂੰ ਇੱਥੇ ਲਿਆਂਦਾ ਗਿਆ, ਉਹਨਾਂ ਨੂੰ ਐਮਰਜੈਂਸੀ ਮੈਡੀਕਲ ਏਡ ਦਿੱਤੀ ਜਾ ਰਹੀ ਹੈ ਤੇ ਜਿਹੜੇ ਬੱਚੇ ਬਚਾਏ ਜਾ ਸਕਦੇ ਉਹਨਾਂ ਨੂੰ ਹਰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਬੱਚੇ ਸੀਗੇ ਸਰ?
ਟੋਟਲ ਚੌਦਾਂ ਜਾਂ ਪੰਦਰਾਂ ਸੀਗੇ ਸਾਰੇ ਜੀ।
ਜੀ, ਕਿੰਨੇ ਦੀ ਕੈਜੂਅਲਟੀ ਹੋਈ ਬੱਚੇ ਬੱਚੇ
ਅਹ ਬੱਚੇ ਛੇ ਛੇ ਦੀ ਮੇਰੇ ਕੋਲ ਖਬਰ ਹੈ ਜੀ, ਛੇ ਦੀ ਖਬਰ ਹੈ ਤੇ ਇੱਕ ਡਰਾਈਵਰ ਹੈ, ਟੋਟਲ ਸੱਤ ਬੰਦਿਆਂ ਦੀ ਜਿਹੜੀ ਹੈਗੀ ਉਹ ਖਬਰ ਹੈ।
ਸਰ, ਇੱਕ ਇਸ ਦੇ ਲਈ ਕਾਨੂੰਨ ਵੀ ਬਣਿਆ ਹੋਇਆ ਜੀ ਕਿ ਪ੍ਰਾਈਵੇਟ ਜਿਹੜੀਆਂ ਗੱਡੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਉਹਨਾਂ ਤੇ ਸਖਤ ਖਿਲਾਫ ਕਾਰਵਾਈ ਹੁੰਦੀ ਹੈ, ਆਰਟੀਏ ਕਰਦੇ ਨੇਗੇ।
ਤੇ ਤਿੰਨ ਕ੍ਰਿਟੀਕਲ ਹੈ।
ਅਹ, ਇਸ ਦੇ ਵਿੱਚ ਕਮਜ਼ੋਰੀ ਦੇਖ ਰਹੇ ਹੋ ਜੀ, ਨਲਾਇਕੀ ਕੁਝ ਹੈ ਪ੍ਰਸ਼ਾਸਨ?
ਅਹ ਦੇਖੋ, ਅਹ ਜਦੋਂ ਕੋਈ ਬੰਦਾ ਗੱਡੀ ਚਲਾਉਂਦਾ, ਉਹ ਸਾਰਾ ਕੁਝ ਕਰਦੇ ਆ, ਅਸੀਂ ਸਕੂਲਾਂ ਦੇ ਨਾਲ ਮੀਟਿੰਗਸ ਵੀ ਕਰਦੇ ਆ। ਆਫਟਰ ਆਲ ਜਿਹੜਾ ਬੰਦਾ ਉਹਨੂੰ that particular ਡੇ ਕੀ ਹੋਇਆ ਇਸ ਵੇਲੇ, ਮਤਲਬ ਅਹ ਆਪਾਂ ਉਹਦੇ ਬਾਰੇ ਕੱਲ ਨੂੰ ਮੈਂ ਇਹਦੇ ਬਾਰੇ ਗੱਲ ਕਰਾਂਗਾ ਪੂਰੀ ਜਾਣਕਾਰੀ ਲੈ ਕੇ। ਜੋ ਮੈਨੂੰ ਹੁਣ ਤੱਕ ਪਤਾ ਲੱਗਿਆ, ਜੋ ਮੌਕੇ ਤੇ ਬੰਦੇ ਸੀ ਜਿਹੜੇ ਉੱਪਰ ਮਿਲੇ ਆ, ਪੇਰੈਂਟਸ ਮਿਲੇ ਆ ਜਾਂ ਹੋਰ ਲੋਕ ਵੀ ਆਏ ਜਿਹੜੇ ਜਿਨ੍ਹਾਂ ਨੇ ਨਾਲ ਮਦਦ ਕੀਤੀ ਆ, ਉਹ ਇਹ ਕਹਿ ਰਹੇ ਆ ਕਿ ਜਿਹੜਾ ਕੈਂਟਰ ਵਾਲਾ ਬਹੁਤ ਤੇਜ਼ ਸੀਗਾ ਔਰ ਉਹ ਕਿਸੇ ਗੱਡੀ ਨੂੰ ਓਵਰਟੇਕ ਕਰਨ ਦੇ ਚੱਕਰ 'ਚ ਉਹਨੇ ਆ ਕੇ ਸਿੱਧੀ ਹੈਡ ਔਨ ਜਿਹੜਾ ਐਕਸੀਡੈਂਟ ਕੀਤਾ ਉਹਨੇ, ਤੇ ਉਹ ਡਰਾਈਵਰ ਭੱਜਿਆ ਵੀ, ਉਹ ਵੀ ਫੜਿਆ ਜਾਊਗਾ, ਇਹਦੀ ਸਾਰੀ ਸੱਚਾਈ ਸਾਹਮਣੇ ਆ ਜਾਏਗੀ। ਤੇ ਇਹ ਬੜਾ ਇੱਕ ਗੈਰ ਜ਼ਿੰਮੇਵਾਰ ਔਰ ਮੈਂ ਮੈਂ ਤਾਂ ਕਹੂੰਗਾ ਇੱਕ ਮਰਡਰ ਹੀ ਹੈ ਜੀ ਇਹ, ਮਤਲਬ ਮਰਡਰ ਤੋਂ ਘੱਟ ਥੋੜੀ ਹੈ ਜੀ। ਜਿਹੜੇ ਬੱਚੇ ਉਹਨਾਂ ਨੇ ਘਰਾਂ ਦੇ ਦੀਵੇ ਬੁਝਾਤੇ, ਛੋਟੇ ਛੋਟੇ ਮਤਲਬ ਜਿਹੜੇ ਸਿਤਾਰੇ ਸੀਗੇ ਉਹ, ਮਤਲਬ ਮਾਂ-ਬਾਪ ਉਡੀਕ ਰਹੇ ਹੁੰਦੇ ਆ, ਮਾਵਾਂ ਨੂੰ ਤਾਂ ਹੁੰਦਾ ਵੀ ਬੱਚਾ ਭੁੱਖਾ ਹੋਏਗਾ ਤੇ ਇਹ ਕੀ ਪਤਾ ਹੁੰਦਾ ਕਿ ਬੱਚਾ ਮਤਲਬ ਆਏਗਾ ਨਹੀਂ ਘਰ ਨਹੀਂ ਆਏਗਾ। ਇਹ ਅਸਹਿ ਦੁੱਖ ਹੈ ਜੀ, ਬਹੁਤ ਦਰਦਨਾਕ।
ਠੀਕ ਹੈ।
ਸਰ, ਕੀ ਘਟਨਾ ਵਾਪਰੀ ਹੈਗੀ ਜਿਹੜੀ, ਕਿਹੜੇ ਪਿੰਡ ਹੋਈ?
ਇੱਕ ਨਾ ਬਹੁਤ ਦੁਖਾਵੀਂ ਘਟਨਾ ਇੱਕ ਵਾਪਰੀ ਹੈ। ਇਨੋਵਾ ਕਾਰ ਦੇ ਵਿੱਚ ਸੱਤ ਬੱਚੇ ਤੇ ਇੱਕ ਡਰਾਈਵਰ ਸੀਗਾ। ਹਾਲੇ ਤੱਕ ਦੇ ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਛੇ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਡਰਾਈਵਰ ਦੀ ਡੈਥ ਹੋ ਗਈ ਹੈ। ਸੱਤਵਾਂ ਬੱਚਾ ਜਿਹੜਾ ਉਹ ਐਮਰਜੈਂਸੀ 'ਚ ਹੈ। ਔਰ ਇਹ ਜਿਹੜੀ ਕੋਲੀਜਨ ਹੋਈ ਹੈ ਬਿਲਕੁਲ ਹੈਡ ਟੂ ਹੈਡ ਆ, ਟਿੱਪਰ ਖੜਾ ਹੈ, ਉਹ ਗੱਡੀ ਆ ਉੱਤੇ ਤੇ ਕਾਫੀ ਜ਼ਿਆਦਾ ਨੁਕਸਾਨ ਹੈ ਤੇ ਐਟ the spot ਉਹਨਾਂ ਦੀ ਡੈਥ ਹੋਈ ਹੈ।
ਸਰ, ਕਿਹੜੇ ਸਕੂਲ ਦੇ ਬੱਚੇ ਸੀਗੇ?
ਅ, ਮੈਨੂੰ ਜੋ ਹਾਲੇ ਤੱਕ ਇੱਥੇ ਲੋਕਾਂ ਤੋਂ ਪਤਾ ਲੱਗਿਆ ਹੈ, ਉਹ ਤਾਂ ਦੱਸ ਰਹੇ ਨੇ ਕਿ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਆ ਪਟਿਆਲੇ, ਉਹਦੇ ਬੱਚੇ ਨੇ, but it need to be clarified ਕਿ ਕਿਹੜੇ ਸਕੂਲ ਦੇ ਬੱਚੇ ਨੇ। ਹੁਣ ਮੈਂ ਇੱਕ ਵਾਰੀ ਉੱਥੇ ਹੀ ਚੱਲਿਆ।
ਸਰ, ਕਿੰਨੇ ਹੋਰ ਬੱਚੇ ਕਿੰਨੇ ਸੀ ਜੀ ਪੂਰੇ ਗੱਡੀ?
ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ, ਸੱਤ ਬੱਚਿਆਂ ਚੋਂ ਛੇ ਬੱਚਿਆਂ ਦੀ ਡੈਥ ਹੋ ਗਈ, ਇੱਕ ਡਰਾਈਵਰ ਦੀ। ਇੱਕ ਬੱਚਾ ਜਿਹੜਾ ਹੈਗਾ ਉਹ ਹਾਲੇ ਐਮਰਜੈਂਸੀ 'ਚ ਪਿਆ। ਤੇ ਅਸੀਂ ਜਿਹੜੀ ਮੇਨ ਗੱਲ ਹੈ ਵੀ ਇਹ ਐਕਸੀਡੈਂਟ ਕਿਉਂ ਹੋਇਆ, ਕਿਹਦੀ ਗਲਤੀ ਹੈ, ਇੱਥੇ ਕਿਹੜੇ ਕਿਹੜੇ ਸੀਸੀਟੀਵੀ ਫੁਟੇਜ ਨੇ ਜਾਂ ਜਿਹੜੇ ਚਸ਼ਮਦੀਦ ਨੇ, ਉਹਨਾਂ ਸਾਰਿਆਂ ਦੇ ਉਹਨਾਂ ਤੋਂ ਪੁੱਛ ਪੜਤਾਲ ਚੱਲ ਰਹੀ ਹੈ ਔਰ ਬਣਨ ਮੁਤਾਬਕ ਜੋ ਐਫ ਆਈ ਆਰ ਉਹ ਵੀ ਦਿੱਤੀ ਜਾਏਗੀ ਔਰ ਜਿਹੜਾ ਗਲਤੀ ਹੋਇਆ he will be penalised.
Sir, ਇਹ ਗੱਡੀ ਅ, ਸਮਾਣਾ ਸਾਈਡ ਜਾ ਰਹੀ ਸੀ ਜਾਂ?
ਜੀ, ਸਮਾਣਾ ਸਾਈਡ ਜਾ ਰਹੀ ਸੀ।
ਤੇ ਸਰ, ਕੋਈ ਟਰੱਕ ਡਰਾਈਵਰ ਜਿਹੜਾ ਟਿੱਪਰ ਦਾ ਡਰਾਈਵਰ ਸੀ ਉਹ ਕੋਈ?
ਬਿਲਕੁਲ ਜੀ, ਜਿਹੜਾ ਵੀ ਹੋਇਆ ਉਹ he will be booked. ਪਤਾ ਲੱਗ ਜਾਊਗਾ ਜੀ ਕਿ ਕਿਹੜਾ ਡਰਾਈਵਰ ਹੈ, ਕਿਵੇਂ ਹੈ। ਹੁਣ ਇੱਕ ਵਾਰੀ ਪਹਿਲਾਂ ਸਭ ਤੋਂ ਜ਼ਰੂਰੀ ਹੈ ਕਿ ਉਹਨਾਂ ਪਰਿਵਾਰਾਂ ਨੂੰ ਹੁਣ ਕਿਵੇਂ ਹੌਸਲਾ ਦਈਏ, ਜਿਹੜਾ ਇੱਕ ਬਚ ਗਿਆ ਉਹਦੀ ਟੇਕ ਕੇਅਰ ਕਰੀਏ। ਤਾਂ ਇਹਦੇ ਚੋਂ ਛੇ ਬੱਚੇ ਔਰ ਇੱਕ ਡਰਾਈਵਰ ਦੀ ਡੈਥ ਹੋ ਗਈ ਹੈ ਤੇ ਜਿਹੜਾ ਦੂਸਰਾ ਇੱਕ ਬੱਚਾ ਉਹ ਮਤਲਬ ਤੁਹਾਨੂੰ ਪਤਾ ਹੀ ਆਈਸੀਯੂ ਚ ਹੈ, ਕਾਫੀ ਕ੍ਰਿਟੀਕਲ ਸਟੇਜ 'ਚ ਹੈ।
ਇੰਜਰੀ ਕਿੰਨੀ ਹੈ?
ਦੇਖੋ ਜੀ, ਸਾਡੇ ਕੋਲ ਹਾਲੇ ਤੱਕ ਬਾਰਾਂ ਬੱਚੇ ਆ ਚੁੱਕੇ ਹੈਗੇ। ਇਹਨਾਂ ਦੇ ਚਾਰ ਬਰੌਡ ਡੈਡ ਸੀਗੇ, ਬਾਕੀ ਬੱਚੇ ਸੀਰੀਅਸ ਹੈਗੇ ਤੇ ਇੰਜਰੀ ਦੀ ਸਿਵੈਰਿਟੀ ਕਾਫੀ ਜ਼ਿਆਦਾ ਹੈ।
ਡਰਾਈਵਰ ਕੀ ਵੀ ਡੈਥ ਹੈ ਇਸ ਦੇ ਵਿੱਚ ਆਇਆ ਡਰਾਈਵਰ?
ਨਹੀਂ, ਮੇਰੇ ਕੋਲ ਹਾਲੇ ਬੱਚੇ ਆਏ ਇੱਥੇ।
ਬੱਚੇ ਚਾਰ ਡੈਥ ਹੋ।